ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ Bhinder Farmer TV YouTube channel 'ਚ। ਤੇ ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲਿਆਈ ਦੀ ਏ। ਅੱਜ ਆਪਾਂ ਇੱਕ ਬਹੁਤ ਹੀ ਵਧੀਆ ਵੀਡੀਓ ਲਿਆਏ ਆ, ਜਾਣਕਾਰੀ ਵਾਲੀ ਵੀਡੀਓ ਜਿਹਨੂੰ ਕਹਿ ਸਕਦੇ ਆ। ਤੇ ਟਰੈਕਟਰਾਂ ਦੀਆਂ ਖੂਬੀਆਂ ਤੇ ਹੋਰ ਵੀ ਬਥੇਰੀਆਂ ਹੁੰਦੀਆਂ, ਪਰ ਜਿਹੜਾ ਇਹ tractor 'ਚ ਜੋ ਬਦਲਾਵ ਕੀਤਾ ਗਿਆ ਉਹ ਤੁਸੀਂ ਕਿਸੇ tractor 'ਚ ਮੈਨੂੰ ਲੱਗਦਾ ਵੇਖਿਆ ਨਹੀਂ ਹੋਣਾ। ਅੱਜ ਆਪਾਂ ਤੁਹਾਨੂੰ ਉਹ ਚੀਜ਼ ਬਾਰੇ ਦੱਸਾਂਗੇ। ਤੇ ਇਹ tractor ਦੀ ਆਪਾਂ ਪਹਿਲਾਂ ਵੀ ਆਪਣੇ ਪੇਜ ਤੇ ਵੀਡੀਓ ਪਾਈ ਹੋਈ ਏ ਵੀ ਇਹਦੇ ਵਿੱਚ ਆਪਣੇ ਗੋਲਡੀ ਬਾਈ ਤੋਂ ਜਿਹੜੇ ਕਿ ਛੋਟੇ tractor ਤਿਆਰ ਕਰਦੇ ਨੇ, ਉਹਨਾਂ ਕੋਲ ਆਪਾਂ ਛੋਟੇ ਟਰੈਕਟਰਾਂ ਦੀ ਵੀਡੀਓ ਪਾਈ ਤੇ ਇਸ tractor ਦੀ ਵੀਡੀਓ ਪਾਈ ਹੋਈ ਆਪਾਂ ਪਹਿਲਾਂ, ਇਹ 'ਚ ਕੀ ਕੀ ਚੇਂਜ ਕੀਤੇ ਨੇ। ਬਾਕੀ ਥੋੜੀ ਬਹੁਤੀ ਜਾਣਕਾਰੀ ਆਪਾਂ ਤੁਹਾਨੂੰ ਮੋਟੀ ਮੋਟੀ ਅੱਜ ਵੀ ਦੇ ਦਾਂਗੇ। ਤੇ ਜਿਹੜੇ ਵੀਰ ਨਵੇਂ ਨੇ ਆਪਣੇ ਪੇਜ ਤੇ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਤੇ ਤੁਹਾਡੇ ਕੀ ਸੁਝਾਅ ਹੁੰਦੇ ਨੇ ਵੀਡੀਓ 'ਚ, ਉਹ ਆਪਣੇ ਕਮੈਂਟਾਂ 'ਚ ਜ਼ਰੂਰ ਰਾਏ ਦਿਆ ਕਰੋ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਤੇ ਬਾਕੀ ਆਪਾਂ ਮੇਨ ਚੀਜ਼ ਬਾਰੇ ਆਪਾਂ ਤੁਹਾਨੂੰ ਪੂਰੀ ਡਿਟੇਲ ਨਾਲ ਦੱਸਾਂਗੇ। ਹਾਂਜੀ, ਆਪਾਂ ਇਹ ਚੀਜ਼ ਦੀ ਜਿਹੜੀ ਕਿ ਆਪਾਂ ਤੁਹਾਨੂੰ ਕਹਿ ਰਹੇ ਸੀ, ਆਪਾਂ ਤੁਹਾਨੂੰ ਵਧੀਆ ਜੀ ਜਾਣਕਾਰੀ ਦਿਆਂਗੇ tractor 'ਚ ਕੀ ਗੋਲਡੀ ਬਾਈ ਨੇ ਬਦਲਾਅ ਕੀਤਾ, ਤੇ ਆਪਾਂ ਗੋਲਡੀ ਬਾਈ ਨਾਲ ਵੀ ਤੁਹਾਨੂੰ ਲਾਸਟ 'ਚ ਮਿਲਾਵਾਂਗੇ। ਤੇ ਇਹਦੇ ਵਿੱਚ ਗੋਲਡੀ ਬਾਈ ਨੇ ਸਭ ਤੋਂ ਵੱਡਾ ਬਦਲਾਅ ਕੀਤਾ ਇਹ you system 'ਚ। ਮੈਨੂੰ ਨਹੀਂ ਲੱਗਦਾ ਕਿ ਤੁਸੀਂ ਪਹਿਲਾਂ ਕਿਤੇ ਇਹ ਸਿਸਟਮ ਦੇਖਿਆ ਹੋਣਾ ਵੀ ਇਸ ਤਰ੍ਹਾਂ ਯੂ ਥੱਲੇ ਝੁਕਦਾ ਹੋਵੇ। ਇਹ ਕੀਤਾ ਤਾਂ ਗਿਆ, ਜਿਹੜਾ ਇਹ tractor ਹੈ ਨਾ, ਇਹ ਫੁੱਟ 1.5 ਫੁੱਟ ਦੂਜੇ ਟਰੈਕਟਰਾਂ ਨਾਲੋਂ ਉੱਚਾ ਹੈ। ਫੁੱਟ 1.5 ਫੁੱਟ ਉੱਚਾ ਹੋਣ ਕਰਕੇ ਅੰਦਰ ਲਾਉਣ ਵੇਲੇ ਤੁਹਾਨੂੰ ਪਤਾ ਕਈ ਵਾਰ ਦਿੱਕਤ ਆਉਂਦੀ, ਛਤਰੀ ਉੱਤੇ ਲੱਗ ਜਾਂਦੀ ਹੈ। ਫਿਰ ਕੋਈ ਐਡਾ ਸਿਸਟਮ ਤੇ ਹੈ ਨਹੀਂ ਵੀ ਆਪਾਂ ਇਹਨੂੰ ਲਾ ਕੇ ਜੂ ਨੂੰ ਰੱਖ ਲਾਂਗੇ, ਤੇ ਉਹਦੇ ਕਰਕੇ ਸਾਰਾ ਕੁਝ ਇਹ ਜਿਹੜੀ modification ਕੀਤੀ ਗਈ ਹੈ। ਤੇ ਆਪਾਂ ਤੁਹਾਨੂੰ ਵਿਖਾਉਂਦੇ ਹਾਂ, ਇਹਦੇ ਵਿੱਚ ਕੋਈ ਆਪਾਂ ਨੂੰ ਵਾਰ-ਵਾਰ ਨਟ ਨਹੀਂ ਖੋਲ੍ਹਣੇ ਪੈਂਦੇ, ਕੋਈ ਵੱਖਰੀ ਨਹੀਂ, ਕੋਈ 5-7 ਮਿੰਟਾਂ ਦਾ ਕੰਮ ਹੈ। ਪ੍ਰੈਸ਼ਰ ਨਾਲ ਉੱਪਰ ਤੇ ਪ੍ਰੈਸ਼ਰ ਨਾਲ ਥੱਲੇ ਆ ਜਾਂਦਾ, ਬਸ ਗੁੱਲੀਆਂ ਪੈਂਦੀਆਂ ਨੇ, ਹੋਰ ਕੋਈ ਵੱਖਰਾ jugaad ਨਹੀਂ ਇਹ 'ਚ ਹੈਗਾ। ਤੇ ਆਪਾਂ ਤੁਹਾਨੂੰ ਵਿਖਾਉਂਦੇ ਹਾਂ, ਇਹ ਆਪਣੇ ਜੂ ਜਿਵੇਂ ਆਮ ਜੂ ਹੁੰਦੇ ਨੇ ਉਵੇਂ ਹੀ ਜੂ ਹੈ, ਜੂ 'ਚ ਕੋਈ ਬਦਲਾਵ ਨਹੀਂ ਹੈਗਾ। ਇਹ ਦੇਖੋ, ਇਹਨੂੰ ਆ ਜੈਕ ਲੱਗਾ ਹੋਇਆ ਤੇ ਜਿਹੜਾ ਵਰਕ ਕਰਦਾ ਉਹ ਅੱਗੋਂ ਕਰਦਾ, ਆਪਾਂ ਤੁਹਾਨੂੰ ਉਹ ਵੀ ਕਰਕੇ ਵਿਖਾਵਾਂਗੇ। ਬਸ ਥੱਲੇ ਗੁੱਲੀਆਂ ਨੇ, ਇੱਥੇ ਥੱਲੇ ਵੀ ਲੋਕ ਹੋ ਜਾਂਦਾ ਹੈ ਤੇ ਜਦੋਂ ਉੱਪਰ ਸਿਰੇ ਤੇ ਜਾਂਦਾ ਆਪਣੀ ਸਹੀ ਪੋਜੀਸ਼ਨ ਤੇ, ਉੱਥੇ ਵੀ ਇਹਨੂੰ ਗੁੱਲੀਆਂ ਪੈ ਕੇ ਲੋਕ ਹੋ ਜਾਂਦਾ। ਕੋਈ ਖਤਰੇ ਵਾਲਾ ਕੰਮ ਨਹੀਂ, ਕੋਈ ਕੁਝ ਨਹੀਂ। ਤੇ ਬਾਕੀ jugaad ਬਹੁਤ ਵਧੀਆ ਕੀਤਾ ਗੋਲਡੀ ਬਾਈ ਨੇ। ਤੇ ਆਜੋ ਹੁਣ ਆਪਾਂ ਤੁਹਾਨੂੰ ਅੱਗੇ ਵਿਖਾਉਂਦੇ ਹਾਂ। ਤੇ ਬਾਕੀ ਇਹ ਨਾ ਤੁਹਾਨੂੰ ਪਤਾ ਮਿਊਜ਼ਿਕ ਸਿਸਟਮ ਕਰਕੇ weight ਹੋ ਜਾਂਦਾ ਜ਼ਿਆਦਾ, ਤੇ ਇਹਦੇ ਅੱਗੇ ਆਹ ਸਿਸਟਮ ਹੈ, ਆਹ ਜੈਕ ਸਿਸਟਮ ਇਹਦੇ ਅੱਗੇ, ਇੱਥੋਂ ਇਹ ਵਰਕ ਕਰਦਾ, ਇਹਦੇ ਨਾਲ ਹੀ ਉੱਪਰ ਆਉਂਦਾ ਤੇ ਇਹਦੇ ਨਾਲ ਹੀ ਇਹ ਥੱਲੇ ਜਾਂਦਾ ਪਿੱਛੋਂ। ਕੋਈ ਵੱਖਰਾ jugaad ਨਹੀਂ ਹੈਗਾ, ਬਸ ਇਹ ਹੀ ਗੋਲਡੀ ਬਾਈ ਨੇ ਆਪਣੇ ਦਿਮਾਗ ਨਾਲ ਇਹ ਚੀਜ਼ ਦੀ ਕਾਢ ਕੱਢੀ ਹੈ ਤੇ ਬਾਈ ਨੇ ਬਹੁਤ ਵਧੀਆ ਚੀਜ਼ ਬਣਾਈ ਹੈ। ਹੁਣ ਆਪਾਂ ਤੁਹਾਨੂੰ ਬਾਈ ਨੂੰ ਕਹਾਂਗੇ ਕਿ ਇਹਨੂੰ ਚਲਾ ਕੇ ਵਿਖਾਉਂਦੇ ਨੇ। ਤੇ ਆਪਾਂ ਬਾਕੀ ਤੁਹਾਨੂੰ ਮਿਲਾਉਂਦੇ ਹਾਂ ਗੋਲਡੀ ਬਾਈ ਨਾਲ। ਬਾਈ ਜੀ ਆ ਜਾਓ।
ਸਵਾਗਤ ਹੈ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਤੇ ਅੱਜ ਆਪਾਂ ਫੇਰ ਪਹੁੰਚੇ ਹਾਂ ਗੋਲਡੀ ਬਾਈ ਕੋਲ। ਜਿਵੇਂ ਤੁਹਾਨੂੰ ਪਤਾ ਹੈ ਕਿ ਇਹ ਬਹੁਤ ਐਂਟੀਕ ਜਿਹੀਆਂ ਚੀਜ਼ਾਂ ਤਿਆਰ ਕਰਦੇ ਨੇ। ਇਹਨਾਂ ਦੀ ਆਪਾਂ ਪਹਿਲਾਂ ਵੀਡੀਓ ਪਾਈਆਂ ਹੋਈਆਂ ਨੇ, ਛੋਟੇ ਟਰੈਕਟਰਾਂ ਦੇ ਬਹੁਤ ਵਧੀਆ ਮਾਹਰ ਨੇ ਤੇ ਕਾਫੀ ਵਧੀਆ ਬਣਾਉਂਦੇ। ਤੇ ਬਾਈ ਨੇ ਅੱਗੇ ਵੀ ਦੱਸਿਆ ਸੀ ਕਿ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਮੋਡੀਫਿਕੇਸ਼ਨ ਕਰਾਣੀ ਹੋਵੇ tractor 'ਚ ਤੇ ਇਹ ਕਰਦੇ ਨੇ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਤੋਂ ਆਪਣੇ ਤੋਂ ਕਰਵਾ ਸਕਦਾ ਕਿਵੇਂ ਦਾ ਵੀ ਕੰਮ ਹੋਵੇ tractor ਦਾ ਮੋਡੀਫਿਕੇਸ਼ਨ ਦਾ, ਪਲੇਟਫਾਰਮ ਤੋਂ ਲੈ ਕੇ ਜਿੱਦਾਂ ਵੀ ਬੰਪਰ ਸ਼ੋ ਵਗੈਰਾ ਕੁਛ ਵੀ, ਕੋਈ ਕੁਛ ਵੀ ਕਰਵਾਉਣਾ ਤੁਸੀਂ tractor ਦਾ ਤੇ ਆਪਣੇ ਕੋਲੋਂ ਕਰਵਾ ਸਕਦੇ ਹੋ।
ਤੇ
ਮਕੈਨੀਕਲ ਦਾ ਵੀ ਕੰਮ ਕਰਨੇ ਆਪਾਂ।
ਅੱਜ ਦੀ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਸੀ ਕਿ ਇਹ ਚੀਜ਼ ਜਿਹੜੀ ਆਪਾਂ ਤੁਹਾਨੂੰ ਵਿਖਾਈ ਹੈ ਯੂ ਵਾਲੀ, ਇਹ ਤੁਸੀਂ ਪਹਿਲਾਂ ਨਹੀਂ ਵੇਖੀ ਹੋਣੀ, ਤੇ ਆਪਾਂ ਕਿਹਾ ਵੀ ਚਲੋ ਆਪਾਂ ਵਿਖਾਈਏ ਦਰਸ਼ਕਾਂ ਨੂੰ, ਜੇ ਕੋਈ ਇਹ ਚੀਜ਼ ਦਾ ਇੱਛੁਕ ਹੋਵੇ ਤੇ ਬਾਈ ਇਹ ਚੀਜ਼ ਬਣਾ ਦਿੰਦੇ ਨੇ। ਤੇ ਆਜੋ ਹੁਣ ਬਾਈ ਤੁਹਾਨੂੰ ਵਿਖਾਉਣਗੇ।
ਇਹ ਨਾ ਮਤਲਬ ਕਿ tractor ਤਾਂ ਬਹੁਤ ਤਿਆਰ ਹੋਈ ਜਾਂਦੇ ਨੇ ਪੰਜਾਬ 'ਚ, ਤੁਹਾਨੂੰ ਪਤਾ ਹੀ ਹੈ ਨਾ ਵੀ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਇਸ ਚੀਜ਼ ਦਾ।
ਹਾਂਜੀ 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 ਹਾਂਜੀ।
ਪਰ ਆਪਾਂ ਥੋੜਾ ਜਿਹਾ ਕੁਛ ਉਹਨਾਂ ਨਾਲੋਂ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ। ਆਪਾਂ u pipe ਨਾ ਮਤਲਬ ਕਿ ਨੀਚੇ ਹੁੰਦਾ ਕੀਤਾ ਇਹਦਾ u pipe ਆਪਾਂ ਥੱਲੇ ਕਰਨ ਵਾਸਤੇ ਵੀ ਜਿੱਦਾਂ ਫਲੋਪੀ ਵਗੈਰਾ ਨਾ, ਇਹ tractor 911 ਦੂਜੇ tractor ਨਾਲੋਂ ਥੋੜਾ ਜਿਹਾ ਉੱਚਾ ਹੁੰਦਾ, ਉਹਦੇ ਕਰਕੇ ਇਹਦਾ ਮਤਲਬ ਕਿ ਛਤੜੀ ਹੈ ਜਿਹੜੀ, ਇਹ ਵੈਸੇ ਹੀ ਸਿਸਟਮ ਵੱਡਾ ਲਵਾਉਣ ਕਰਕੇ 1.5 ਕੁ ਫੁੱਟ ਇਹ ਉੱਚੀ ਹੈ। ਮੰਨ ਕੇ ਚੱਲੋ ਵੀ 2 ਫੁੱਟ ਉੱਚਾ ਦੂਜੇ tractor ਨਾਲੋਂ ਆਮ ਜੀ ਆਪਾਂ ਨੂੰ ਛਤੜੀਆਂ ਹੁੰਦੀਆਂ ਨੇ ਕਨੋਪੀਆਂ। ਤੇ ਇਹ ਫਿਰ ਜਦੋਂ ਆਪਾਂ ਅੰਦਰ ਪਾਰਕ ਕਰਨੇ ਆਪਣੇ ਗੈਰੇਜ 'ਚ ਜਾਂ ਕਿਤੇ ਆਪਾਂ ਅੰਦਰ ਲਾਉਂਦੇ ਹਾਂ tractor, ਉਹ 'ਚ ਦਿੱਕਤ ਆਉਂਦੀ ਸੀ ਥੋੜੀ ਜਿਹੀ। ਫਿਰ ਉਹ ਬਾਈ ਹੋਰੀ ਕਹਿੰਦੇ ਵੀ ਆਪਾਂ ਨੂੰ ਤੁਸੀਂ ਕਰਕੇ ਦਿਓ ਮਸਲਾ ਹੱਲ ਇਹਦਾ। ਆਪਾਂ ਫਿਰ ਇਹ ਨੀਚੇ ਹੁੰਦਾ ਕਰਕੇ ਦਿੱਤਾ, ਇਹ ਪਿੱਛੇ ਫੋਲਡਿੰਗ ਹੋ ਜਾਂਦਾ ਤੇ ਬਿਲਕੁਲ ਨੀਚੇ ਤੱਕ ਚਲਾ ਜਾਂਦਾ, ਥੱਲੇ ਨਹੀਂ ਲੱਗਦਾ ਧਰਤੀ ਤੇ, ਥੱਲੇ ਧਰਤੀ ਤੋਂ ਉੱਪਰ ਰਹਿੰਦਾ। ਤੇ ਤੁਸੀਂ tractor ਕਿੱਦਾਂ ਮਰਜ਼ੀ ਅੰਦਰ ਲਾ ਸਕਦੇ ਹੋ, ਬਾਹਰ ਕਰ ਸਕਦੇ ਹੋ ਇਹਦੇ ਨਾਲ।
ਮੁੱਕ ਦੀ ਗੱਲ ਤੇ ਇਹ ਕਿ ਬਾਈ ਚੀਜ਼ ਜੋ ਵੀ ਤਿਆਰ ਕਰਦੇ ਨੇ ਇੱਕ ਵੱਖਰੀ ਜਿਹੀ ਚੀਜ਼ ਬਣਾ ਦਿੰਦੇ ਨੇ, ਜਿਹੜੀ ਕਿ ਇਹ ਕਿਸੇ ਨੇ ਸੋਚੀ ਵੀ ਨਹੀਂ ਹੁੰਦੀ, ਕਿਸੇ ਦੇ ਦਿਮਾਗ 'ਚ ਵੀ ਨਹੀਂ ਹੋਣਾ ਮੈਨੂੰ ਲੱਗਦਾ ਬਾਈ ਜੀ ਵੀ ਇਹ ਚੀਜ਼ ਵੀ ਹੋ ਸਕਦੀ ਹੈ ਨਾ।
ਨਹੀਂ, ਮੈਨੂੰ ਤਾਂ ਸ਼ਾਇਦ ਜਿੱਥੋਂ ਤੱਕ ਮੇਰਾ ਆਈਡੀਆ ਵੀ ਟਰੈਕਟਰਾਂ ਦੇ ਵੈਸੇ ਜੂ ਤਾਂ ਉੱਪਰੋਂ ਹੁੰਦੇ ਨੇ ਫੋਲਡ ਨਾ, ਜਾਂ ਕੰਪਨੀਆਂ ਵੱਲੋਂ ਆਉਂਦਾ ਸਿਸਟਮ, ਪਰ ਜਿਹੜਾ ਨੀਚੇ ਤੋਂ ਫੋਲਡ ਵਾਲਾ ਇਹ ਮੈਂ ਤਾਂ ਨਹੀਂ ਦੇਖਿਆ, ਕਿਉਂ ਵੀਡੀਓ ਆਪਾਂ ਵੀ ਵੇਖਦੇ ਰਹਿੰਦੇ ਆ ਜੀ, ਪਰ ਮੈਂ ਅਜੇ ਤੱਕ ਨਹੀਂ ਦੇਖਿਆ ਜੀ ਇਹ ਚੀਜ਼।
ਹਾਂਜੀ, ਅੱਧ ਚੋਂ ਹੁੰਦੇ ਨੇ। ਹਾਂਜੀ ਹਾਂਜੀ। ਬਾਕੀ ਉਹ ਵੀ ਜਿਹੜਾ ਅੱਧ ਚੋਂ ਬੈਂਡ ਹੋਣ ਵਾਲਾ, ਉਹ ਵੀ ਕੋਈ ਪ੍ਰੈਸ਼ਰ ਸਿਸਟਮ ਨਹੀਂ ਹੁੰਦਾ, ਨਟਾਂ ਵਾਲਾ ਸਿਸਟਮ, ਇਹ ਥੋੜਾ ਜਿਹਾ ਸੌਖਾ ਸਿਸਟਮ ਲੱਗਦਾ ਹੈ।
ਅਸੀਂ ਪਹਿਲਾਂ ਉਹੀ ਸਿਸਟਮ ਲਾਉਣ ਮਤਲਬ ਕਿ ਸੋਚਿਆ ਸੀ, ਪਰ ਉਹਦੇ ਚ ਐਂ ਹੋ ਜਾਂਦਾ ਵੀ ਜਦੋਂ ਹਾਫ ਚ ਫੋਲਡ ਹੋਏਗਾ, ਛਤਰੀ ਦਾ ਜਿਹੜਾ ਮਤਲਬ ਕਿ ਇਹ ਅੱਗੇ ਹੁੰਦਾ ਪਾਰਟ, ਇਹ ਵੀ ਉੱਪਰ ਹੋ ਜਾਂਦਾ ਹੈ ਨਾ, ਉਹ ਤਾਂ ਛਤਰੀ ਜਿੰਨੇ ਮਤਲਬ ਕਿ ਲੱਗੀ ਹੁੰਦੀ ਉਸ ਤੋਂ ਵੀ ਉੱਪਰ ਉੱਚੀ ਹੋ ਜਾਂਦੀ ਸਗੋਂ ਲੱਥ ਕੇ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਇਹ ਉੱਪਰ ਜਾਏਗਾ ਜੀ। ਫਿਰ ਦੂਜੀ ਗੱਲ weight ਵੀ ਜ਼ਿਆਦਾ ਵੱਧ ਗਿਆ ਵੀ ਉਹਦੇ ਕਰਕੇ ਨਟਾਂ ਵਾਲਾ ਕੰਮ ਵੀ ਨਹੀਂ ਰਹਿ ਗਿਆ ਨਾ।
ਹਾਂ, ਵਜਨ ਕਾਫੀ ਇਹਦਾ।
ਹਾਂਜੀ
ਹੁਣ ਮੰਨ ਕੇ ਚੱਲੋ ਅਸੀਂ 2 ਕੁਇੰਟਲ ਵਾਸਤੇ ਜੈਕ ਲਾਇਆ ਸੀ ਇਹਦੇ 'ਚ, ਤੇ ਇਹ ਜੈਕ ਵੀ ਮਤਲਬ ਕਿ ਛੋਟਾ ਰਹਿ ਗਿਆ ਇਹਦੇ 'ਚ। ਹੁਣ 2.5-3 ਕੁਇੰਟਲ ਵਾਂਗੂ weight ਏ ਇਹਦੇ 'ਚ। ਹੁਣ ਸਾਨੂੰ ਥੋੜੀ ਜਿਹੀ ਪ੍ਰੋਬਲਮ ਐਂ ਦਿੱਕਤ ਆਉਂਦੀ ਮਾੜੀ ਜਿਹੀ ਵੀ ਇਹ ਸਾਨੂੰ ਨਾਲ ਇੱਕ ਬੰਦੇ ਨੂੰ ਪਿੱਛੋਂ ਥੋੜੀ ਜਿਹੀ ਹੈਲਪ ਕਰਨੀ ਪੈਂਦੀ ਹਾਫ ਤੱਕ, ਹਾਫ ਤੋਂ ਬਾਅਦ ਫਿਰ ਜੈਕ ਆਪੇ ਖਿੱਚ ਲੈਂਦਾ। ਨਹੀਂ ਜੇ 2 ਕੁਇੰਟਲ weight ਹੁੰਦਾ ਬਿਲਕੁਲ ਜਿੰਨੇ ਦਾ ਆਪਾਂ ਲਾਇਆ ਸੀਗਾ, ਫਿਰ ਇਹ ਆਪੀ ਜੈਕ ਖਿੱਚ ਲੈਂਦਾ ਸੀ।
ਹਾਂਜੀ ਹਾਂਜੀ ਹਾਂਜੀ।
ਉਹਦੇ ਕਰਕੇ ਹੁਣ ਤਾਂ ਮਤਲਬ ਕਿ ਥੋੜੀ ਜਿਹੀ ਦਿੱਕਤ ਆਉਂਦੀ ਏ। ਤੁਹਾਨੂੰ ਚੁੱਕ ਕੇ ਵੀ ਵਿਖਾਉਂਦੇ ਆਪਾਂ, ਕਰਕੇ ਦਿਖਾਉਂਦੇ ਆ jugaad ਉੱਪਰ ਹੀ।
ਬਾਕੀ ਚਲੋ ਸਟਾਰਟਿੰਗ 'ਚ ਜੇ ਆਪਾਂ ਕੋਈ ਵੀ ਕੰਮ ਆਪਾਂ ਕਰੀਏ, ਤੁਹਾਨੂੰ ਵੀ ਪਤਾ ਦੋਸਤੋ ਕਿ ਉਹ 'ਚ ਕੋਈ ਨਾ ਕੋਈ ਮਾੜੀ ਮੋਟੀ ਕਮੀ ਰਹਿ ਜਾਂਦੀ ਏ।
ਹਾਂ,
ਤੇ ਬਾਈ ਨੇ ਆਪ ਹੀ ਦੱਸਿਆ ਵੀ ਇਹ ਚੀਜ਼ 'ਚ ਕੀ ਕਮੀ ਰਹਿ ਗਈ, ਕਿਉਂਕਿ ਇਹਨਾਂ ਨੇ ਸਿਸਟਮ ਲਵਾਉਣ ਤੋਂ ਪਹਿਲਾਂ ਇਹ ਜੈਕ ਲਵਾਇਆ ਸੀ।
ਤੇ ਸਿਸਟਮ ਥੋੜਾ ਜ਼ਿਆਦਾ ਹੈਵੀ ਹੋ ਗਿਆ। ਹੁਣ ਇਹ ਕਹਿੰਦੇ ਵੀ ਉਹ ਚੀਜ਼ ਨੂੰ ਅਸੀਂ ਸੋਲਵ ਕਰਕੇ ਦਿਆਂਗੇ ਕਸਟਮਰ ਨੂੰ, ਇਹ ਨਹੀਂ ਵੀ ਜੋ ਆਪਾਂ ਕਰਤਾ ਐਵੇਂ ਦੇ ਦਾਂਗੇ ਕਸਟਮਰ ਨੂੰ। ਕਸਟਮਰ ਦੇ ਪੂਰੇ ਐਨ ਮਤਲਬ ਕਿ ਓਕੇ ਕਰਕੇ ਰਿਪੋਰਟ ਫੇਰ ਦੇਣਗੇ।
ਹਾਂ, ਸਹੀ ਹੈ।
ਤੇ ਆਪਾਂ ਤੁਹਾਨੂੰ ਹੁਣ ਬਾਈ ਨੂੰ ਕਹਾਂਗੇ ਕਿ ਇਹਦਾ ਕੰਮ ਕਿਵੇਂ ਕਰਦਾ, ਉਹ ਵੀ ਵਿਖਾਣਗੇ। ਬਾਈ ਜੀ ਦੱਸੋ।
ਹਾਂ, ਆਇਓ ਕਰਨ ਥੋੜਾ ਜਿਹਾ ਮਤਲਬ ਕਰੋ ਨੂੰ ਉੱਪਰ। ਇਹਦੇ ਆ ਸਿਸਟਮ ਲੱਗਿਆ ਹੋਇਆ, ਸ਼ਾਇਦ ਤੁਸੀਂ ਦੇਖਿਆ ਹੋਣਾ।
ਐਨੂੰ
ਉੱਪਰ ਚੱਕਣਾ ਆਪਾਂ ਨਾ।
ਐਨੂੰ
ਹਾਂ, ਸਹੀ ਹੈ। ਇਹਦੇ ਆ ਸਿਸਟਮ ਲੱਗਿਆ ਹੋਇਆ, ਇਹਦੇ ਤੋਂ ਹੋ ਜਾਂਦਾ ਉੱਪਰ, ਕਿੱਦਾਂ ਮਰਜ਼ੀ ਕਰ ਲਓ। ਹਾਂ, ਇਹ ਥੋੜੀ ਜਿਹੀ ਹੈਲਪ ਕਰਨੀ ਪੈਂਦੀ ਇੱਕ ਵਾਰੀ। ਇਹ ਚੱਕੀ ਕਰਨਾ ਨਾ ਨਾ, ਬਸ ਚੱਲੋ ਜੀ। ਇਹਦੇ ਧਿਆਨ ਕੈਮਰਾ ਪਿੱਛੇ ਲਿਆ।
ਬਸ ਇੱਧਰ ਵਿਖਾਓ, ਮੈਂ ਕੈਮਰਾਮੈਨ ਨੂੰ ਕਹਾਂਗਾ ਬਸ ਉਧਰੋਂ ਪੰਪ ਕਰਨਾ ਤੇ ਇਹਨੇ ਉਤਾਂ ਜਾਈ ਜਾਣਾ ਕੋਈ।
ਜਿੱਦਾਂ ਮੰਨ ਲਓ 50 ਕਿਲੋ weight ਜ਼ਿਆਦਾ ਇਹਦੇ ਚ ਜੈਕ ਦੇ ਹਿਸਾਬ ਨਾਲ, ਫਿਰ ਇੰਨਾ ਕੁ ਆਪਾਂ ਨੂੰ ਹੋਲਡ ਕਰਨਾ ਪੈਂਦਾ। ਇੱਕ ਵਾਰੀ ਜਦੋਂ ਚੁੱਕਣ ਲੱਗ ਜੇ, ਫਿਰ ਇਹ ਆਪੇ ਚੁੱਕ ਲੈਂਦਾ।
ਠੀਕ ਹੈ। ਬਾਕੀ ਕੋਈ ਏਡੀ ਦਿੱਕਤ ਵਾਲਾ ਕੰਮ ਨਹੀਂ, ਬਹੁਤ ਵਧੀਆ ਮੋਡੀਫਿਕੇਸ਼ਨ ਇਹ ਚੀਜ਼ ਦੀ ਜਿਹੜੀ ਕੀਤੀ ਹੈ ਬਾਈ ਇਹਨਾਂ ਨੇ। ਤੇ ਹੁਣ ਵੇਖੋ ਇਹਨੇ ਆਪਣੇ ਵਜਨ ਤੇ ਆ ਥੋੜਾ ਉੱਪਰ ਹੋ ਗਿਆ ਤੇ ਹੁਣ ਇਹ ਆਟੋਮੈਟਿਕ ਉਤਾਂ ਜਾਏਗਾ ਇਹ।
ਮੈਂ ਕਿਹਾ ਚੱਕਣ
ਤੇ ਕਿਉਂਕਿ ਬਾਈ ਇਹਨਾਂ ਨੇ ਅੱਗੇ ਖੁਦ ਹੀ ਦੱਸਿਆ ਨਹੀਂ
ਇੰਨੀ ਕੁ ਥੋੜੀ ਜਿਹੀ ਇਹਦੀ ਹੈਲਪ ਕਰਨੀ ਪੈਂਦੀ, ਕਿਉਂ ਵਜਨ ਜ਼ਿਆਦਾ ਹੋ ਗਿਆ ਨਾ। ਅਸੀਂ ਜਿਹੜੇ ਵਜਨ ਦੇ ਹਿਸਾਬ ਨਾਲ ਲਾਇਆ ਸੀਗਾ ਹਨਾ, ਤੇ ਉਸ ਹਿਸਾਬ ਨਾਲ ਵੀ ਨਹੀਂ ਸਿਸਟਮ ਲੱਗਿਆ ਹੈਗਾ।
ਤੇ ਬਾਕੀ ਬਾਈ ਇਹਨਾਂ ਆਪ ਹੀ ਦੱਸਿਆ ਵੀ ਇਹਦੇ ਵਿੱਚ, ਕਿਉਂਕਿ ਇਹਨਾਂ ਸਟੀਰੀਓ ਲਵਾਉਣ ਤੋਂ ਪਹਿਲਾਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਹਿਲਾਂ ਇਹ ਜੈਕ ਲਾਤਾ ਸੀ ਤੇ ਬਾਕੀ ਹੁਣ ਚੇਂਜ ਕਰਨ ਵਾਲਾ, ਇਹਦੇ ਵਿੱਚ ਕਰਨਗੇ ਸਿਸਟਮ ਨੂੰ ਚੇਂਜ। ਤੇ ਕਾਫੀ ਵਧੀਆ ਚੀਜ਼ ਹੈ ਮਤਲਬ ਕੀ ਹੈ।
ਬਾਕੀ ਇਹਦੀ ਇੱਕ ਹੋਰ ਇਹ ਸਿਸਟਮ ਵਧੀਆ, ਇਹਦੀ ਵਾਇਰਿੰਗ ਵਗੈਰਾ ਦੇ ਸ਼ੂ ਲੱਗੇ ਹੋਏ ਨੇ ਸਾਰੇ ਹਨਾ। ਜੇ ਆਪਾਂ ਲਾਣਾ ਤੇ ਇਹਨੂੰ ਤੁਸੀਂ ਐਵੇਂ ਥੱਲੇ ਕਰਕੇ ਨੀਚੇ, ਤੇ ਇਹਦੇ ਨੀਚੇ ਕੋਈ ਚੀਜ਼ ਰੱਖ ਕੇ ਬਰਾਬਰ ਕਰਕੇ ਹੋਲਡ, ਤੇ ਇਹਦੀਆਂ ਗੁੱਲੀਆਂ ਕੱਢ ਲਓ। ਚਾਰ ਗੁੱਲੀਆਂ ਨੇ, ਇਹਦੇ ਚ ਕੋਈ ਨਟ ਨਹੀਂ ਹੈਗਾ ਬਿਲਕੁਲ ਵੀ।
ਠੀਕ। ਅੱਛਾ ਜੀ, ਵੀ ਕੋਈ ਕੱਸਣ ਕੁੱਸਣ ਵਾਲਾ ਕੰਮ ਨਹੀਂ ਹੈਗਾ।
ਚਾਰ ਨਾ ਕੋਈ ਕੱਸਣ ਵਾਲਾ ਨਹੀਂ। ਜੇ ਤੁਸੀਂ ਤਾਰ ਲਾਣੀ ਹੈ ਨਾ ਕਨੋਪੀ, ਤੇ ਮੰਨ ਲਓ 10 ਮਿੰਟ ਵੀ ਨਹੀਂ ਲੱਗਦੇ ਕਨੋਪੀ ਲਾਉਣ ਦੇ। ਵੀ ਉਂਝ ਜੇ ਆਪਾਂ ਨੂੰ ਕਨੋਪੀ ਖੋਲ੍ਹਣੀ ਪੈ ਜੇ tractor ਦੀ, ਤੇ ਮੈਨੂੰ ਲੱਗਦਾ 2-3 ਘੰਟਿਆਂ ਤੋਂ ਪਹਿਲਾਂ ਨਹੀਂ ਖੁੱਲਦੀ ਹੈਗੀ, ਕਿਉਂ ਨਟ ਨੂੰ ਕਾਫੀ ਸਿਸਟਮ ਲੱਗਿਆ ਹੁੰਦਾ ਜੀ।
ਠੀਕ ਹੈ। ਨਹੀਂ ਖੁੱਲਦੀ, ਵੇਟ ਵੀ ਜ਼ਿਆਦਾ ਹੋ ਜਾਂਦਾ ਹੈ ਤੇ ਸਿਸਟਮ ਵੀ ਕਾਫੀ ਵੱਡਾ।
ਹਾਂ, ਫਿਰ ਜਦੋਂ ਏਦਾਂ ਸਿਸਟਮ ਲੱਗਿਆ ਹੋਵੇ, ਮੈਂ ਬਹੁਤ ਵੀਡੀਓ ਵੇਖੀਆਂ ਨੇ, ਮੁੰਡੇ ਮਤਲਬ ਕਿ ਉਹਦੇ ਨਾਲ ਚੈਨ ਕੁੱਪੀ ਨਾਲ ਤਾਰਦੇ ਹੁੰਦੇ ਨੇ ਇਹ ਸਿਸਟਮ ਵਗੈਰਾ, ਚੈਨ ਕੁੱਪੀ ਨਾਲ।
ਹਾਂਜੀ ਹਾਂਜੀ, ਚੈਨ ਕੁੱਪੀ ਨਾਲ ਜਾਂ ਕਈ ਜਣੇ ਲੱਗ ਕੇ ਉਹਨੂੰ ਉਹ ਫਿਰ ਵੀ ਦਿੱਕਤ ਆਉਂਦੀ।
ਹਾਂ, ਚੁੱਕਣਾ ਪੈਂਦਾ। ਹੁਣ ਇਹਦੇ ਚ ਐਵੇਂ ਵੀ ਇਹਨੂੰ ਏਦਾਂ ਹੀ ਥੱਲੇ ਕਰੋ, ਨੀਚੇ ਕਰਕੇ ਆਪਣਾ ਥੱਲੇ ਧਰ ਕੇ ਜ਼ਮੀਨ ਤੇ, ਤੇ ਆਪਣਾ ਗੁੱਲੀਆਂ ਕੱਢਣੀਆਂ ਨੇ, ਤੁਸੀਂ ਕੁਝ ਵੀ ਨਹੀਂ ਕਰਨਾ। ਜਿਵੇਂ ਆਪਾਂ ਕੋਈ ਸੰਦ ਪਾਉਂਦੇ ਆ ਤੇ ਮਗਰ ਰੂਟਾਵੇਟਰ ਪਾਉਂਦੇ ਆ ਜਾਂ ਕੋਈ, ਉਦਾਂ ਹੀ ਫਿਰ ਪੈ ਜਾਣੇ ਨੇ ਤੇ ਉਦਾਂ ਹੀ ਲੱਗ ਜਾਣਾ ਜੀ।
ਤੇ ਇਹ ਵੇਖੋ ਕਿੰਨੀ ਆਸਾਨੀ ਨਾਲ ਬਾਈ ਨੇ ਇਹਨੂੰ ਸਿਰੇ ਲਾਤਾ ਜੈਕ ਨੂੰ ਤੇ ਆਪਣੀ ਸਹੀ ਜਗ੍ਹਾ ਤੇ ਆ ਚੁੱਕਿਆ।
ਬਸ ਇੰਨਾ ਕੁਛ ਕਰਨਾ ਆਪਾਂ, ਕੁਛ ਨਹੀਂ ਕਰਨਾ। ਉਸ ਤੋਂ ਬਾਅਦ ਇਹਦੇ ਚ ਗੁੱਲੀਆਂ ਪੈਂਦੀਆਂ ਨੇ ਇੱਥੇ ਆ ਨੀਚੇ, ਇਹਦੇ ਚ ਗੁੱਲੀਆਂ।
ਵਿਖਾਓ
ਹਾਂ, ਲੈ ਆਓ ਕੈਮਰਾਮੈਨ ਨੂੰ, ਉਰਾ ਲੈ ਫੋਨ। ਆ ਗੁੱਲੀਆਂ ਬਣੀਆਂ ਹੋਈਆਂ ਨੇ ਇਹਦੇ ਚ।
ਵੀ ਕੋਈ ਰਿਸਕ ਵਾਲਾ ਕੰਮ ਨਹੀਂ ਹੈਗਾ।
ਹਾਂ, ਇਹ ਗੁੱਲੀਆਂ ਪੈ ਜਾਣੀਆਂ ਨੇ ਇਹਦੇ ਚ। ਆ ਬਸ ਗੁੱਲੀ ਪੈ ਗਈ।
ਮਾੜਾ ਢਿੱਲਾ ਕਰਨਾ ਪਊਗਾ।
ਹਾਂ, ਥੋੜਾ ਜਿਹਾ ਮਾੜਾ ਜਿਹਾ ਕਰ ਦੇ ਢਿੱਲਾ।
ਦੇਖ, ਕਰੋ ਥੋੜਾ ਜਿਹਾ ਹੋਰ ਜੈਕ ਨਾਲ ਲੈ ਮਾੜਾ ਜਿਹਾ ਪਿੱਛਾ ਧੱਕੇ ਨੂੰ ਖਿੱਚ।
ਆਹ ਵੇਖੋ, ਇਹ ਹੁਣ ਆਪਾਂ ਤੁਹਾਨੂੰ ਨਾ ਡਾਊਨ ਕਰਕੇ ਵਿਖਾਉਂਦੇ ਆ। ਇਹ ਵੇਖੋ ਗੁੱਲੀਆਂ ਪਿਆ, ਗੁੱਲੀ ਬੜੀ ਆਸਾਨੀ ਨਾਲ ਗੁੱਲੀ ਨਿਕਲ ਗਈ ਏ।
ਖੜ ਜਾ, ਖੜ ਜਾ, ਆਰਾਮ ਨਾਲ, ਪਿੱਛੇ ਪਿੱਛੇ ਹੋ ਜਾ ਬਈ, ਉਹਨੂੰ ਲੋਕ ਰਹਿਣ ਦੇ।
ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰੋਂ ਸਾਈਡ ਤੋਂ ਵਿਖਾਓ।
ਹਾਂ ਬਸ ਹੁਣ ਜਾਣ ਦੇ ਆਰਾਮ ਨਾਲ।
ਤੇ ਜਿੰਨੀ ਆਸਾਨੀ ਨਾਲ ਬਾਈ ਨੇ ਚੱਕਿਆ ਸੀ, ਓਨੀ ਆਸਾਨੀ ਨਾਲ ਹੀ ਇਹ ਥੱਲੇ ਜਾਏਗਾ, ਉਦੋਂ ਵੀ ਛੇਤੀ ਜਾਏਗਾ। ਤੇ ਬਾਈ ਨੂੰ ਕਾਫੀ ਜ਼ਿਆਦਾ ਤਜਰਬਾ ਹੈ।
ਅਬ ਪੰਪ ਮਾਰੀ ਚੱਲ ਨਾਲ। ਹਾਂ, ਮਾਰੀ ਜਾ, ਮਾਰੀ ਤੇਜ਼ ਤੇਜ਼, ਪੂਰਾ ਸਿਰੇ ਤੱਕ ਤੇਜ਼ ਤੇਜ਼।
ਤੇ ਮੈਂ ਨਾ 5-7 ਮਿੰਟਾਂ 'ਚ ਆਪਾਂ ਛਤਰੀ ਚੁੱਕ ਕੇ ਤੇ ਡਾਊਨ ਕਰ ਸਕਦੇ ਆ, ਇੰਨਾ ਕੁ ਟਾਈਮ ਲੱਗਦਾ, ਨਾ ਕੋਈ ਨਟ ਪੈਂਦਾ, ਨਾ ਕੋਈ ਉਹੋ ਜਿਹਾ ਸਿਸਟਮ ਨਹੀਂ। ਸਿਰਫ ਆਹ ਦੋ ਗੁੱਲੀਆਂ ਨੇ ਜਿਹੜੀਆਂ ਗੋਲਡੀ ਬਾਈ ਦੇ ਹੱਥ 'ਚ ਨੇ।
ਆ ਦੋ ਗੁੱਲੀਆਂ ਪਈਆਂ ਬਸ।
ਇਹਨਾਂ ਦੋ ਗੁੱਲੀਆਂ ਦਾ ਕਮਾਲ ਹੈ, ਇਹੀ ਲੋਕ ਕਰਦੀਆਂ ਨੇ ਸਿਸਟਮ ਨੂੰ ਸਾਰੇ ਨੂੰ। ਤੇ
ਜਾਣ ਦੇ, ਜਾਣ ਦੇ। ਪਰਾਂ
ਇਸ ਤੋਂ ਵੀ ਡਾਊਨ ਤੁਰ ਜਾਂਦਾ ਤੇ ਬਾਕੀ ਪੂਰਾ ਥੱਲੇ ਨਹੀਂ ਲੱਗਦਾ, ਜਿਵੇਂ ਕਿ ਪਹਿਲਾਂ ਤੁਹਾਨੂੰ ਦੱਸਿਆ tractor ਦੀਆਂ ਲਿੰਕਾਂ ਤੇ ਖੜ ਜਾਂਦਾ ਹੈ।
ਇਹ tractor ਦੇ ਨਾਲ ਲਿੰਕਾਂ ਤੇ ਖੜ ਜਾਂਦਾ ਤੇਜ਼।
ਤੇ ਕਾਫੀ ਜ਼ਿਆਦਾ ਵਧੀਆ ਸਿਸਟਮ ਹੈ। ਤੇ
ਲੱਗੀ ਹੋਈ ਸੱਪ ਲੱਗੀ ਹੋਈ ਕੋਈ ਚੀਜ਼।
ਸੋ ਤੁਹਾਨੂੰ ਇਹ jugaad ਗੋਲਡੀ ਬਾਈ ਨੇ ਜਿਹੜਾ ਬਣਾਇਆ ਕਿੱਦਾਂ ਦਾ ਲੱਗਿਆ, ਕਮੈਂਟਾਂ ਜ਼ਰੂਰ ਰਾਏ ਦਿਓ। ਸਾਨੂੰ ਤਾਂ ਬਹੁਤ ਐਂਟੀਕ ਜਿਹੀ ਚੀਜ਼ ਲੱਗੀ। ਗੋਲਡੀ ਬਾਈ ਦਾ ਨਾ ਦਿਮਾਗ ਹੀ ਇਹ ਢੰਗ ਨਾਲ ਚੱਲਦਾ ਹੈ ਕਿ ਇਹ ਚੀਜ਼ ਵੱਖਰੀ ਉਹ ਬਣਾ ਦਿੰਦੇ ਨੇ ਆਈ ਵਾਰ।
<laughs> ਤੇ
ਜਿਵੇਂ ਕਿ ਛੋਟੇ ਟਰੈਕਟਰਾਂ ਦੀ ਤੁਸੀਂ ਵੀਡੀਓ ਆਪਣੇ ਚੈਨਲ ਤੇ ਜਿਹੜੇ ਵੀਰਾਂ ਨਹੀਂ ਵੇਖੀ, ਉਹ ਬਾਈ ਹੀ ਉਹਨਾਂ ਟਰੈਕਟਰਾਂ ਨੂੰ ਬਣਾਉਂਦੇ ਨੇ।
ਆਪਣੇ YouTube ਤੇ ਚੈਨਲ ਵੀ ਹੈ ਦੇਸੀ ਮਕੈਨਿਕ PB 72 ਦੇ ਨਾਮ ਤੇ, ਤੇ ਉਹਦੇ ਤੇ ਵੀ ਤੁਸੀਂ ਵੀਡੀਓ ਆਪਣੀਆਂ ਵੇਖ ਸਕਦੇ ਹੋ। ਤੇ ਬਾਕੀ ਆਪਣਾ Instagram ਤੇ ਪੇਜ ਹੈ ਗੋਲਡੀ ਦੇਸੀ ਮਕੈਨਿਕ ਦੇ ਨਾਮ ਤੇ, ਤੇ ਉਹਦੇ ਤੇ ਵੀ ਤੁਸੀਂ ਵੇਖ ਸਕਦੇ ਹੋ ਵੀਡੀਓ ਆਪਣੀਆਂ ਜੀ।
ਤੇ ਕਾਫੀ ਵੱਖਰੀਆਂ ਜਿਹੀਆਂ ਚੀਜ਼ਾਂ ਬਾਈ ਬਣਾਉਂਦਾ। ਇੱਕ ਹੁੰਦਾ ਨਾ ਵੇਖਾ ਵੇਖੀ ਵਾਲੀ ਚੀਜ਼, ਉਹ ਨਹੀਂ। ਇਹਨਾਂ ਦੀਆਂ ਚੀਜ਼ਾਂ ਸ਼ੁਰੂ ਤੋਂ ਜਿਹੜੀਆਂ ਕਿ ਆਪਾਂ ਛੋਟੇ ਟਰੈਕਟਰਾਂ ਦੀ ਵੀਡੀਓ ਵੀ ਪਾਈਆਂ ਨੇ, ਉਹ ਵੀ ਇਹਨਾਂ ਦੇ ਦੂਜੇ ਟਰੈਕਟਰਾਂ ਨਾਲੋਂ ਵੱਖਰੀਆਂ ਹੁੰਦੀਆਂ ਨੇ, ਤੇ ਉਹ ਵੀ ਤੁਸੀਂ ਵੇਖ ਸਕਦੇ ਹੋ। ਤੇ ਅੱਜ ਦੀ ਵੀਡੀਓ ਕਿੱਦਾਂ ਲੱਗੀ ਕਮੈਂਟਾਂ ਜ਼ਰੂਰ ਦੱਸਿਓ। ਸੋ ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ ਜੀ।